ਸੱਚੀ ਗੱਲ ਤੂੰ ਵੀ ਕਿਤੇ ਮੂੰਹ ਤੇ ਨਾ ਕਹਿ ਦੀਂ, ਓਏ ਸੱਚੀ ਗੱਲ ਤੂੰ ਵੀ ਕਿਤੇ ਮੂੰਹ ਤੇ ਨਾ ਕਹਿ ਦੀਂ, ਸਭ ਯਾਰ ਬੇਲੀ ਦੁਸ਼ਮਣ ਬਣ ਜਾਣਗੇ। ਸੱਚ ਹੁੰਦਾ ਕੌੜਾ, ਸੱਚ ਹੁੰਦਾ ਕੌੜਾ, ਬਾਹਲਾ ਚੁੱਭਦਾ ਏ ਫੇਰ। ਸੱਚ ਹੁੰਦਾ ਕੌੜਾ, ਬਾਹਲਾ ਚੁੱਭਦਾ ਏ ਫੇਰ, ਮਾੜਾ ਕਰਨ ਲੱਗੇ ਵੀ ਲੋਕੀ ਲਾਉਂਦੇ ਨਹੀਂ ਓ ਦੇਰ। ਦਿਲ ਫਿਰ ਜਾਂਦੀ ਆਰੀ, ਦਿਲ ਫਿਰ ਜਾਂਦੀ ਆਰੀ, ਘੁਲੀ ਜਾਂਦਾ ਮਨ ਜ਼ਹਿਰ, ਫਿਰ ਸੱਚੀ ਗੱਲ ਆਖੀ ਵਾਲਾ ਕੱਢਦੇ ਨੇ ਵੈਰ। ਲਾਲੀ ਤੀਰ ਬਣ ਜਿਹੜੇ ਕਦੇ ਖੜਦੇ ਸੀ ਨਾਲ, ਲਾਲੀ ਤੀਰ ਬਣ ਜਿਹੜੇ ਕਦੇ ਖੜਦੇ ਸੀ ਨਾਲ, ਪਤਾ ਨਹੀਂ ਸੀ ਉਹੀ ਤੀਰ ਸੀਨੇ ਤਣ ਜਾਣਗੇ। ਓ ਸੱਚੀ ਗੱਲ ਤੂੰ ਵੀ ਕਿਤੇ ਮੂੰਹ ਤੇ ਨਾ ਕਹਿ ਦੀਂ, ਸਭ ਯਾਰ ਬੇਲੀ ਦੁਸ਼ਮਣ ਬਣ ਜਾਣਗੇ। ਸੱਚੀ ਗੱਲ ਤੂੰ ਵੀ ਕਿਤੇ ਮੂੰਹ ਤੇ ਨਾ ਕਹਿ ਦੀਂ। ਤੂੰ ਬਣ ਕੇ ਰਹੀਂ ਚੰਗਾ, ਕਰੀ ਜਾਣ ਭਾਵੇਂ ਮਾੜਾ। ਤੂੰ ਬਣ ਕੇ ਰਹੀਂ ਚੰਗਾ, ਕਰੀ ਜਾਣ ਭਾਵੇਂ ਮਾੜਾ, ਦੁਖੀ ਕਰਨਗੇ ਬਾਹਲਾ, ਲਿਆਈਂ ਮਨ ਚ ਨਾ ਸਾੜਾ। ਜੇ ਉਹਨਾਂ ਦੀ ਵੱਧ ਚੱਲੂ, ਜੇ ਉਹਨਾਂ ਦੀ ਵੱਧ ਚੱਲੂ, ਸੁਣੂ ਤੇਰੀ ਵੀ ਜ਼ਰੂਰ, ਕਿਉਂਕਿ ਗੁਰੂ ਰਾਮਦਾਸ ਅੱਗੇ ਹੋਣਾ ਤੂੰ ਵੀ ਬੇਕਸੂਰ। ਸਤਿਗੁਰਾਂ ਕਰਿਆ ਨਿਤਾਰਾ ਜਦੋਂ ਦੇਖੀਂ, ਸਤਿਗੁਰਾਂ ਕਰਿਆ ਨਿਤਾਰਾ ਜਦੋਂ ਦੇਖੀਂ, ਸਾਰੇ ਫਿਰ ਛਾਨਣੀ ਚੋਂ ਛਣ ਜਾਣਗੇ। ਓਏ ਸੱਚੀ ਗੱਲ ਤੂੰ ਵੀ ਕਿਤੇ ਮੂੰਹ ਤੇ ਨਾ ਕਹਿ ਦੀਂ, ਸਭ ਯਾਰ ਬੇਲੀ ਦੁਸ਼ਮਣ ਬਣ ਜਾਣਗੇ। ਪੜ੍ਹ ਕੱਲੀ ਕੱਲੀ ਗੱਲ, ਪੜ੍ਹ ਕੱਲੀ ਕੱਲੀ ਗੱਲ, ਕੁਝ ਸਿੱਖ ਲਈਂ ਇਹਦੇ ਚੋਂ। ਪੜ੍ਹ ਕੱਲੀ ਕੱਲੀ ਗੱਲ, ਕੁਝ ਸਿੱਖ ਲਈਂ ਇਹਦੇ ਚੋਂ, ਜੇ ਸਮਝ ਨਾ ਆਈ, ਆਉਣੀ ਕਿਸੇ ਨਾ ਕਾਇਦੇ ਚੋਂ। ਪੜ੍ਹ ਕੱਲੀ ਕੱਲੀ ਗੱਲ, ਕੁਝ ਸਿੱਖ ਲਈਂ ਇਹਦੇ ਚੋਂ, ਜੇ ਸਮਝ ਨਾ ਆਈ, ਆਉਣੀ ਕਿਸੇ ਨਾ ਕਾਇਦੇ ਚੋਂ। ਪਿਆਰ ਵੰਡੀ ਪਿਆਰ ਲਈ, ਪਿਆਰ ਵੰਡੀ ਪਿਆਰ ਲਈ, ਕੱਢੀ ਮਨ ਚੋਂ ਮੈਂ ਮੇਰੀ, ਐਸੀ ਪਹਿਚਾਣ ਛੱਡੀ, ਯਾਦ ਰਹੇ ਸਦਾ ਤੇਰੀ। ਜੇ ਲੋਕਾਂ ਨੇ ਸਲਾਹਿਆ, ਜੇ ਤੈਨੂੰ ਲੋਕਾਂ ਨੇ ਸਲਾਹਿਆ, ਫਿਰ ਧੋਤੇ ਤੇਰੇ ਪਾਪਾਂ ਵਾਲੇ ਕਣ ਜਾਣਗੇ। ਓਏ ਸੱਚੀ ਗੱਲ ਤੂੰ ਵੀ ਕਿਤੇ ਮੂੰਹ ਤੇ ਨਾ ਕਹਿ ਦੀਂ, ਸਭ ਯਾਰ ਬੇਲੀ ਦੁਸ਼ਮਣ ਬਣ ਜਾਣਗੇ। ਓਏ ਸੱਚੀ ਗੱਲ ਤੂੰ ਵੀ ਕਿਤੇ ਮੂੰਹ ਤੇ ਨਾ ਕਹਿ ਦੀਂ। ਜੇਕਰ ਚੰਗਾ ਲੱਗਿਆ ਤਾਂ ਪਲੀਜ਼ ਕਰਿਓ ਤੁਸੀਂ ਵੱਧ ਤੋਂ ਵੱਧ ਚੈਨਲ ਨੂੰ like and subscribe. Thank you ਸਾਰਿਆਂ ਦਾ, ਧੰਨਵਾਦ ਸਾਰਿਆਂ ਦਾ।